ਨੂੰ ਨਾ ਨਾ
ਹੁਣ ਕਿਤੇ ਭਾਈ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਹੋਰ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਹੈਰੀ ਪਰੀ ਵਲੌਗ ਦੇ ਵਿੱਚ। ਹੋਰ ਜੀ ਠੀਕ ਹੋ ਸਾਰੇ ਜਣੇ? ਤੇ ਇਹ ਆਪਣੇ ਡਰੋਨ ਦਾ ਸੀਨ ਸੀ ਮਾੜਾ ਜਿਹਾ, ਮੈਂ ਕਿਹਾ ਸਵੇਰੇ ਸਵੇਰੇ ਡਰੋਨ ਨਾਲ ਪੰਗੇ ਲੈ ਲਈਏ। ਤੇ ਲਓ ਵੀ ਦੋਸਤੋ, ਅੱਜ ਦਾ ਵਲੌਗ ਆਪਾਂ ਕਰਤਾ ਫਿਰ ਸ਼ੁਰੂ ਹਨਾ। ਤੇ ਚਲੋ ਜੀ, ਹੁਣ ਵਧੀਆ ਜਿਹਾ ਸੀਨ ਚੱਕ ਕੇ ਤੁਹਾਨੂੰ ਵਿਖਾਉਨੇ ਆ ਦਾ। ਲੋ ਵੀ ਦੋਸਤੋ, ਆ ਟਿੱਬਿਆਂ ਦਾ ਵਿਊ ਚੈੱਕ ਕਰੋ ਤੁਸੀਂ ਰਾਜਸਥਾਨ ਦਾ, ਆ ਸਾਰਾ ਏਰੀਆ ਚੈੱਕ ਕਰੋ, ਬਹੁਤ ਹੀ ਜ਼ਿਆਦਾ ਘੈਂਟ ਆ ਯਾਰ। ਆ ਸਾਹਮਣੇ ਜੋ ਵੀ ਹੈ ਵੀਰੇ ਟਿੱਬੇ ਹੀ ਆ ਸਾਰੇ। ਇਹ ਥੋੜਾ ਜਿਹਾ ਪਸ਼ੂਆਂ ਲਈ ਬਣਾਇਆ ਹੋਇਆ ਡੈਡੀ ਜੀ ਹੋਰਾਂ ਨੇ, ਤੁਸੀਂ ਇਹ ਵੀ ਦੇਖ ਲਓ, ਬਹੁਤ ਹੀ ਜ਼ਿਆਦਾ ਸੋਹਣਾ ਵੀ ਵਧੀਆ, ਕਹਿਣ ਦਾ ਮਤਲਬ ਲੋਕੇਸ਼ਨ ਦੇ ਹਿਸਾਬ ਨਾਲ। ਇਹਨੂੰ ਹੈਂਡਲ ਕਰਨਾ ਬਹੁਤ ਔਖਾ ਦੋਸਤੋ, ਕਿਉਂਕਿ ਕਾਸੇ 'ਚ ਵੱਜ ਬੁੱਝ ਨਾ ਜਾਵੇ ਤਾਂ ਕਰਕੇ। ਲਓ ਵੀ ਲਓ ਵੀ ਦੋਸਤੋ, ਇਧਰੋਂ ਕੁਛ ਘਰ ਦਾ ਸੀਨ ਅਲੱਗ ਹੀ ਤਰੀਕੇ ਦਾ ਤੁਸੀਂ ਦੇਖਿਆ ਹੀ ਹੋਣਾ ਪਹਿਲਾਂ ਹਨਾ ਵੀਡੀਓ ਦੇ ਵਿੱਚ। ਆਹ ਕਿੰਨੂਆਂ ਦੇ ਬੂਟੇ ਲਾ ਰੱਖਿਆ ਬਸ ਆਪਣੇ ਖਾਣ ਨੂੰ ਹੀ, ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਬੈਠੇ ਹੋਏ ਆ, ਇਹਨੂੰ ਹੈਂਡਲ ਕਰ ਰਹੇ ਆ। ਲਓ ਜੀ, ਲਓ ਵੀ ਦੋਸਤੋ, ਪੂਰੀ ਘੈਂਟ ਗੱਲਬਾਤ ਹੈ, ਘੈਂਟ ਗੱਲਬਾਤ ਯਾਰ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਆਪਦੀ ਚੀਜ਼ ਦੀ, ਚਲੋ ਸਿਫਤ ਆਪ ਹੀ ਕਰ ਲੈਨੇ, ਪਰ ਤੁਸੀਂ ਜ਼ਰੂਰ ਦੱਸਿਓ ਵੀ ਡਰੋਨ ਦਾ ਸੀਨ ਕਿਵੇਂ ਲੱਗਦਾ ਤੁਹਾਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਇਹ ਡਰੋਨ ਦਾ ਸ਼ਾਟ ਆਪਣਾ ਨਿਕਲ ਰਿਹਾ, ਬਹੁਤ ਹੀ ਜ਼ਿਆਦਾ ਪਿਆਰਾ ਤੇ ਘੈਂਟ। ਮਾੜਾ ਜਿਹਾ ਦੱਸਿਓ ਜ਼ਰੂਰ ਵੀ ਡਰੋਨ ਦੀ ਕੁਆਲਿਟੀ ਤੁਹਾਨੂੰ ਕਿੱਦਾਂ ਲੱਗੀ। ਲਓ ਜੀ, ਇੱਧਰ ਖੇਤ ਦੀ ਬਿਜਾਈ ਹੋ ਗਈ ਸੀ। ਅੱਜ ਅਸੀਂ ਚੱਲੇ ਸੀ ਆਪਣੇ ਘਰੇ, ਤੇ ਆਪਣੇ ਘਰੇ ਚੱਲੇ ਸੀਗੇ ਦੋਸਤੋ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ ਖੇਤ ਦੀ ਬਿਜਾਈ, ਮਾੜੀ ਚੈੱਕ ਕਰਵਾ ਦਈਏ। ਆਹ ਦੇਖੋ, ਇਹ ਆਪਣੇ ਨਿੱਕਾ ਜਿਹਾ ਆਪਣਾ ਸਹੁਰਿਆਂ ਦਾ ਘਰ ਜੀ ਮੇਰੇ, ਤੇ ਬਹੁਤ ਹੀ ਜ਼ਿਆਦਾ ਪਿਆਰਾ ਘਰ ਹੈ। ਤੇ ਤੁਸੀਂ ਮੈਨੂੰ ਵੀ ਵੇਖਣਾ ਹੋਊਗਾ। ਲਓ ਜੀ, ਮੈਂ ਮੈਨੂੰ ਵੀ ਵਿਖਾ ਦਿੰਦਾ। ਮੈਂ ਇੱਥੇ ਡਰੋਨ ਨੂੰ ਹੈਂਡਲ ਕਰ ਰਿਹਾ ਸੀ। ਉਹ ਵੀ ਵੀਰਾ ਹਰ ਗੇੜੇ ਲੈ ਕੇ ਆਉਂਦਾ ਤੇ ਹਰ ਗੇੜੇ ਛੱਡ ਕੇ ਆਉਂਦਾ। ਤੇ ਵੀਰ ਆਪਣਾ ਬਾਈ ਨੇ ਕੀਤਾ ਵਿਸ਼ ਬਰਥਡੇ ਕਹਿੰਦੀ ਪਰੀ ਜਾਣ ਦੀਆਂ ਹੋ ਗਈਆਂ ਤਿਆਰੀਆਂ। ਮਾੜਾ ਜਾਈਏ, ਡੈਡੀ ਨੂੰ ਬੁਲਾਈਏ। ਸਤਿ ਸ਼੍ਰੀ ਅਕਾਲ। ਠੀਕ ਹੈ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲਦੇ ਫਿਰ ਤੇ ਛੇਤੀ ਛੇਤੀ ਮਾਰਿਓ ਗੇੜਾ।
ਹੋਰ ਚੱਲੇ ਡੈਡੀ ਹੋਰ ਹੋਰ ਠੀਕ ਹੈ ਡੈਡੀ।
ਭਲਾ ਕਰੇ ਤੁਹਾਡੀ, ਵੱਡੀ ਵੱਡੀ ਉਮਰ ਕਰੇ ਮਹਾਰਾਜ।
ਠੀਕ ਹੈ ਜੀ।
ਹਰੇਕ ਮਨੋਕਾਮਨਾ ਤੁਹਾਡੀਆਂ ਜ਼ਿੰਦਗੀ ਦੇ ਵਿੱਚ ਪੂਰੀਆਂ ਕਰੇ ਸੱਚੇ ਪਾਤਸ਼ਾਹ।
ਠੀਕ ਹੈ ਜੀ। ਬਸ ਡੈਡੀ ਕੰਮ ਲੱਗੇ ਹੋਏ ਸੀ।
ਫਿਰ ਛੇਤੀ ਗੇੜਾ ਮਾਰ ਲਈ ਚੰਗਾ।
ਹਾਂਜੀ ਹਾਂਜੀ, ਛੇਤੀ ਗੇੜਾ ਮਾਰਾਂਗੇ।
ਛੇਤੀ ਗੇੜਾ ਮਾਰਿਓ, ਕਿਉਂਕਿ ਇੱਥੇ ਵੀ ਤੁਹਾਡਾ ਤਾਂ ਕੰਮ ਹੀ ਇਹੋ ਜਿਹਾ, ਇੱਥੇ ਕਰ ਲਿਆ ਉੱਥੇ ਕਰ ਲਿਆ।
ਹਾਂਜੀ, ਹਾਂਜੀ।
ਮਹਾਰਾਜ ਸਦਾ ਹੀ ਕਰੇ।
ਹਾਂਜੀ ਹਾਂਜੀ ਡੈਡੀ।
ਹਾਂਜੀ, ਤੋਂ ਬਾਅਦ ਹਾਂ ਸ਼ਹਿਰ ਗਾਣਾ ਦੱਸਿਓ।
ਸ਼ਹਿਰ ਗਾਣਾ ਕਿਹਨੇ ਕਿਹਨੇ ਸੁਣਿਆ ਵੀ ਕਮੈਂਟ ਕਰਕੇ ਦੱਸਿਓ ਹੈਰੀ ਭਾਜੀ ਦਾ। ਨਹੀਂ ਸੁਣਿਆ ਤਾਂ ਸੁਣ ਕੇ ਜ਼ਰੂਰ ਆਇਓ, ਹੈ ਨੀ ਭਾਈ?
ਹੋਰ
ਭਾਜੀ ਮੈਂ ਮਾੜਾ ਸੁਣਾ ਦਿਓ ਯਾਰ ਭਾਜੀ, ਹੈ ਵਲੌਗ ਚ ਮਾੜਾ ਸੁਣਾ ਦਿਓ।
ਹੈਂ ਸ਼ਹਿਰ ਗਾਣਾ ਲੈ, ਸ਼ਹਿਰ ਗਾਣਾ ਕਹਿੰਦਾ ਵਲੌਗ 'ਚ ਸੁਣਾ ਦਿਓ।
ਹੂੰ ਤੇ ਨਾ ਇੱਥੇ ਭਾਜੀ, ਇੱਥੇ ਵੌਇਸ ਨਾ ਫੁੱਲ ਆਉਂਦੀ ਮਾਈਕ ਵਾਲੇ ਟਾਈਪ ਇੱਧਰ ਮੜਾ। ਲੋ ਭਾਜੀ ਤੋਂ ਸ਼ਹਿਰ ਗਾਣਾ ਸੁਣਦੇ ਆਂ।
ਲਓ ਜੀ, ਠੀਕ ਹੈ, ਸ਼ਹਿਰ ਗਾਣਾ ਸੁਣਾ ਦਿੰਦੇ ਹਾਂ।
ਭਾਜੀ ਉਹਨਾਂ ਦਾ ਸ਼ਹਿਰ ਗਾਣਾ ਚ ਕਿਸੇ ਨੇ ਨਹੀਂ ਸੁਣਿਆ।
ਯਾਦ ਤਾਂ ਹੋਣਾ ਤੈਨੂੰ, ਇਕੱਠੇ ਸੀ ਲੜਦੇ ਕਿੰਨੇ, ਹਿੱਕ ਮੇਰੀ ਠਰ ਜਾਂਦੀ ਸੀ, ਲੱਗਦੀ ਸੀ ਮੇਰੇ ਸੀਨੇ, ਇਕੱਠਿਆਂ ਨੇ ਰਹਿਣਾ ਸੀਗਾ, ਵੈਰ ਨੇ ਕੀਹਦੀ ਹੋ ਗਈ, ਧੋਖਾ ਤਾਂ ਤੂੰ ਦਿੱਤਾ ਏ, ਨਫ਼ਰਤ ਤੇਰੇ ਸ਼ਹਿਰ ਤੋਂ ਹੋ ਗਈ, ਧੋਖਾ ਤਾਂ ਤੂੰ ਦਿੱਤਾ ਏ, ਨਫ਼ਰਤ ਤੇਰੇ ਸ਼ਹਿਰ ਤੋਂ ਹੋ ਗਈ। Thank you ਜੀ।
ਸਿਰਾ ਭਾਈ।
ਬਸ ਕੀ ਗੱਲ ਹੋ ਗਈ ਮਨਦੀਪ ਨੂੰ? ਉਹ ਨਾ ਨਾ,
ਹੁਣ ਕਿਤੇ ਭਾਜੀ ਜਾਣਾ ਇਮੋਸ਼ਨਲ ਵਾਲਾ ਕੁਛ ਹੋਈ ਸੀਨ ਚ।
ਨਹੀਂ ਨਹੀਂ।
ਅੱਛਾ, ਰੋ ਰੋ ਕਦ ਪਈਏ।
ਲਓ ਵੀ ਹੁਣ ਫਿਰ ਦੱਸ ਹੀ ਚੁੱਕੇ ਆ, ਦੀਵਾਲੀ ਤੋਂ ਬਾਅਦ ਆਪਣੇ ਪੰਜ ਗਾਣਿਆਂ ਦੀ ਈ ਪੀ ਆ ਰਹੀ ਹੈ, ਤੇ ਦੱਸਿਓ ਫਿਰ ਕਿਵੇਂ ਕਿਵੇਂ ਦੇ ਗਾਣੇ ਕਰੀਏ। ਮਾੜਾ ਜਿਹਾ ਤੁਸੀਂ ਦੱਸ ਦਿਓ ਕਮੈਂਟਾਂ ਦੇ ਵਿੱਚ ਕਿਵੇਂ ਕਿਵੇਂ ਦੇ ਗਾਣੇ ਆਉਣੇ ਚਾਹੀਦੇ, ਜਿਵੇਂ ਦੇ ਤੁਹਾਨੂੰ ਸੈਡ ਰੋਮਾਂਟਿਕ ਬੀਟ, ਜਿਵੇਂ ਦਾ ਤੁਹਾਨੂੰ ਗਾਣਾ ਪਸੰਦ ਆ ਦੱਸ ਦਿਓ, ਫਿਰ ਆਪਾਂ ਉਵੇਂ ਦਾ ਕਰਾਂਗੇ ਘੈਂਟ ਜਾ। ਲਓ ਜੀ, ਅਸੀਂ ਆ ਗਏ ਘਰੇ ਤੇ ਡੈਡੀ ਜੀ ਆ ਗਏ, ਗੇਟ ਖੜਕਾਈ ਜਾਂਦੇ ਆ ਤੇ ਪਰੀ ਹੁਣ ਜਾਂਦੀ ਆ। ਵੇਖੋ ਤੁਸੀਂ ਡੈਡੀ ਪਰੀ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਆ, ਸੱਚੀ ਧੀ ਸਮਝਦੇ ਆ ਪਰੀ ਨੂੰ। ਹੋਰ ਡੈਡੀ ਸਤਿ ਸ਼੍ਰੀ ਅਕਾਲ।
ਕਿਆ ਰੈਡੀ ਚਾਂਸ ਰਾ।
ਡੈਡੀ ਵਿਚਾਰੇ ਘਰੇ ਲੱਗੇ ਪਏ ਆ, ਆਪਣਾ ਘਰ ਬਣ ਰਿਹਾ ਨਾ, ਤੇ ਅਸੀਂ ਵੀ ਹੁਣ ਬਸ ਕੰਮ ਕਰਨਾ। ਪਾਣੀ ਪਿਆਓ ਡੈਡੀ ਨੂੰ। ਲਓ ਜੀ ਮਿੱਤਰ ਪਿਆਰਿਓ, ਇਹ ਆਪਣਾ ਮੇਨ ਗੇਟ ਹੈ। ਥੋੜੇ ਟਾਈਮ ਨੂੰ ਹੋਰ ਵੀ ਘੈਂਟ ਬਣਾ ਦੇਣਾ। ਤੇ ਇੱਥੋਂ ਆਪਣਾ ਘਰ ਛੋਟਾ ਜਿਹਾ ਚਾਲੂ ਹੈ, ਤੁਸੀਂ ਦੇਖ ਸਕਦੇ ਹੋ ਆ ਨਵਾਂ ਬਣੀ ਜਾਂਦਾ। ਤੇ ਇਹ ਅਸੀਂ ਖੜੇ ਸਾਹਮਣੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਆਪਣੇ ਘਰ ਦੀਆਂ ਤਿਆਰੀਆਂ ਚੱਲ ਰਹੀਆਂ ਥੋੜੀਆਂ ਜਿਹੀਆਂ, ਤੇ ਇੱਥੋਂ ਆਪਣਾ ਘਰ ਚਾਲੂ ਹੋ ਚੁੱਕਿਆ। ਆਹ ਦੇਖੋ, ਤੇ ਆਪਣਾ ਨਿੱਕਾ ਜਿਹਾ ਘਰ ਹੈ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾ ਦਈਏ, ਇੱਧਰ ਆਪਣਾ ਘਰ ਹੈ ਤੇ ਇਹ ਸਾਰਾ ਪਿੰਡ ਹੈ। ਉਧਰ ਗੁਰੂ ਘਰ ਹੈ ਜੀ ਸਾਹਮਣੇ, ਜਿੱਥੇ ਅਸੀਂ ਮੱਥਾ ਟੇਕਣ ਜਾਂਦੇ ਹਾਂ। ਤੇ ਤੁਸੀਂ ਆਹ ਦੇਖੋ ਜੀ, ਘਰ ਹੀ ਘਰ ਆਸੇ ਪਾਸੇ। ਇਹ ਸਾਡਾ ਪਿਆਰਾ ਜਿਹਾ ਪਿੰਡ ਹੈ ਜੀ।
ਬਹੁਤ ਹੀ ਜ਼ਿਆਦਾ ਵੱਡਾ ਪਿੰਡ ਹੈ। ਲਓ ਜੀ, ਇਹ ਬਣ ਰਹੀ ਆਪਣੀ ਰਸੋਈ ਹਨਾ। ਤੇ ਲਓ ਜੀ, ਕੰਮ ਹੋ ਗਿਆ ਬਸ, ਲਗਭਗ ਥੋੜਾ ਹੀ ਰਹਿ ਗਿਆ। ਤੇ ਇਹ ਆਪਣਾ ਬਣ ਰਿਹਾ ਕਮਰਾ, ਇਹ ਵੀ ਸਾਰਾ ਟੋਟਲੀ ਕਮਰਾ। ਤੇ ਆਪਣਾ ਤੁਹਾਨੂੰ ਪਤਾ ਹੀ ਹੈ ਪਹਿਲਾਂ ਵਾਲਾ ਕਮਰਾ। ਤੇ ਇੱਥੇ ਆ ਸਾਰੇ ਸਮਾਨ 'ਚ ਜਦੋਂ ਤੁਹਾਨੂੰ ਪਤਾ ਯਾਰ ਸਮਾਨ ਸਮੂਨ ਬਿਖਰਿਆ ਪਿਆ, ਜਦੋਂ ਘਰ ਬਣਦੇ ਹੁੰਦੇ ਤੁਹਾਨੂੰ ਵੀ ਪਤਾ ਯਾਰ ਸਮਾਨ ਬਿਖਰਦਾ ਹੀ ਹੁੰਦਾ। ਤੇ ਇੱਥੇ ਸਾਰੀ ਬਈ ਲੋਬੀ ਹੈ, ਇੱਥੋਂ ਇੱਥੋਂ ਲੈ ਕੇ ਉਹ ਉੱਥੋਂ ਤੱਕ ਲੋਬੀ ਹੈ। ਇੱਧਰ ਵੀ ਕਮਰਾ, ਇੱਧਰ ਵੀ ਕਮਰਾ। ਤੇ ਇਹ ਸਾਰਾ ਸਿਸਟਮ ਅਸੀਂ ਸਾਫ਼ ਕਰਾ ਦੇਣਾ ਹੈ ਸਾਰਾ, ਜੋ ਵੀ ਇਹ ਪਹਿਲਾਂ ਪਸ਼ੂਆਂ ਵਾਸਤੇ ਬਣਾਇਆ ਸੀ ਮੇਰੇ ਨਾਨਾ ਜੀ ਨੇ, ਜੋ ਕਿ ਇਸ ਦੁਨੀਆ ਵਿੱਚ ਨਹੀਂ ਰਹੇ। ਤੇ ਇਹ ਵੀ ਹੁਣ ਢਾਹ ਦੇਣਾ, ਬਾਕੀ ਇੱਧਰੋਂ ਸਾਫ਼ ਸਫਾਈ ਸਾਰੀ ਕਰ ਦੇਣੀ ਹੈ। ਇਹ ਮੇਰੇ ਦਾਦਾ ਜੀ ਨੂੰ ਸ਼ੌਂਕ ਬਾਹਲਾ ਫੁੱਲਾਂ ਫਾਲਾਂ ਦਾ, ਪਹਿਲੇ ਦਿਨ ਹੀ ਵੀ ਫੁੱਲ ਲਾ ਤੇ ਸਬਜ਼ੀ ਵਗੈਰਾ ਹਨਾ। ਤੇ ਲਓ ਜੀ,
ਹੋਰ ਠੀਕ ਆ ਬਾਪੂ ਜੀ?
ਹਾਂ, ਠੀਕ ਆ।
ਬਾਪੂ ਜੀ Emotional ਹੋ ਗਏ।
ਕਿਹੜੀ ਗੁੜੀਆ?
ਹਨੀ ਦੇ ਘਰੋਂ।
ਅੱਛਾ ਅੱਛਾ, ਚੰਗਾ ਬੇਟਾ, ਭਲਾ ਹੋਵੇ, ਮਾਲਕ ਚੜ੍ਹਦੀਆਂ ਕਲਾਂ ਚ ਰੱਖੇ।
ਨਾ ਰੋਣਾ ਬਾਪੂ, ਰੋਣਾ।
ਬਾਪੂ ਜੀ ਹੁਣ ਬਹੁਤ ਜ਼ਿਆਦਾ ਢਿੱਲੇ ਹੋ ਗਏ। ਤੁਹਾਨੂੰ ਦੱਸਿਆ ਸੀ ਆਪਣੇ ਬਾਪੂ ਜੀ ਦੀ ਏਜ ਹੈਗੀ ਹੈ ਕਿ ਡੇਢ ਸੌ ਸਾਲ ਪਲੱਸ ਨੇ, ਤੇ ਥੋੜ੍ਹੇ ਜਿਹੇ ਬਿਮਾਰ ਨੇ ਹੁਣ, ਤਾਂ ਕਰਕੇ ਰੋਂਦੇ ਨੇ ਥੋੜ੍ਹਾ ਜਿਹਾ। ਪਰੀ ਘਰ ਰੋ ਰਿਹਾ ਵੀ ਪਰੀ ਮਿਲਣ ਆਈ ਆ ਹਨਾ, ਵੀ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਮਿਲ ਜਾਈ ਮਾਲਕ।
ਖਿੱਚ ਲਈ ਇੱਕ ਵਾਰੀ ਹੋਰ।
ਮਰੀਜ਼ ਬੈਠੀ ਆ ਚੱਲ ਨਾਲ।
ਹਾਂ, ਮੇਰਾ ਬਾਪੂ ਬੋਲ ਪਹਿਲੇ ਕਿਹੜੀ ਪਛਾਣ ਜਾਂਦਾ ਵੀ ਹਨੀ ਆਇਆ।
ਹਾਂ, ਇੱਥੇ ਤਾਂ ਬਾਂਹ ਤੇ ਪਤਾ ਲੱਗ ਜਾਂਦਾ।
ਹੈਂ, ਠੀਕ ਹੈ ਬਾਪੂ ਜੀ।
ਬਾਂਹ ਤੇ ਪਤਾ ਲੱਗ ਜਾਂਦਾ। ਹਾਂ,
ਸਾਰਿਆਂ ਦੀ ਖਿੱਚਤੀ ਤੇਰੇ ਨਾਲ ਫੋਟੋ।
ਸਵੇਰੇ ਨਾ
ਹਾਂਜੀ, ਬਾਪੂ ਜੀ ਨੂੰ ਦਿਖਦਾ ਬਹੁਤ ਜ਼ਿਆਦਾ ਘੱਟ ਆ, ਲਗਭਗ ਦਿਖਦਾ ਹੀ ਨਹੀਂ ਹਨਾ। ਤੇ ਬਾਪੂ ਜੀ ਕਹਿੰਦੇ ਸੀ ਵੀ ਮੇਰੀ ਵੀ ਵੀਡੀਓ ਬਣਾਈ ਤੇ ਮੇਰੀ ਵੀ ਵੀਡੀਓ ਸਾਰਿਆਂ ਕੋਲੇ ਪਹੁੰਚਾਈ। ਮੈਂ ਕਿਹਾ ਮੈਂ ਕਿਹਾ ਬਾਪੂ ਜੀ ਜ਼ਰੂਰ ਆਪਾਂ ਤੁਹਾਡੀ ਵੀਡੀਓ ਬਣਾਉਂਦੇ ਆ ਤੇ ਤੁਹਾਡੀ ਵੀਡੀਓ ਅੱਜ ਅਸੀਂ ਪਾਵਾਂਗੇ ਆਪਦੇ ਵਲੌਗ ਦੇ ਵਿੱਚ।
ਨਾਲ ਹੀ ਫੋਟੋ ਖਿਚਾ ਲਿਓ।
ਠੀਕ ਹੈ ਜੀ। ਲੋ ਭਾਬੀ ਜੀ, ਲੋ ਵੀ ਮਿਲ ਲਏ ਸਾਰਿਆਂ ਨੂੰ, ਚੱਲੀਏ ਹੁਣ। ਹੈਂ ਔਰ ਆ ਮੇਰੀ ਭਾਬੀ ਜੀ ਨਾਲ ਮੇਰਾ ਬਹੁਤ ਪਿਆਰ ਆ।
ਲੈ ਹੁਣ ਬੀਬੀ ਸਾਰਾ ਵੀ ਬਾਪੂ ਦੀ ਸਾਰਾ ਨਹੀਂ ਖਿੱਚ ਲਿਆਂਦੀ।
ਬਿਸਕੁਟ ਖਾਦੇ ਨਹੀਂ, ਚੱਲੀਏ?
ਆਪਦਾ ਪਰਿਵਾਰ ਆ ਬਾਈ, ਆਪਦਾ ਖੂਨ ਹੈ।
ਦੋ ਬਿਸਕੁਟ ਖਾ ਲਏ, ਚੱਲੀਏ ਫਿਰ।
ਕੋਈ ਨਹੀਂ, ਕੁਛ ਨਹੀਂ ਹੁੰਦਾ। ਬਾਹਲੀ ਸੋਹਣੀ ਜਿਹਾ ਕਰ ਲੈ ਘਰੇ।
ਬੈਠੋ ਬੈਠੋ ਦਾਦੂ।
ਕੱਲੇ ਮੂੰਹ ਮੂੰਹ ਦੀ ਹੋਵੇ, ਭਗਵੰਤ ਮਾਨ ਦੇ ਕਹਿਣਾ ਤਾਂ ਪਹਿਲਾਂ ਦੀ ਨਾ
ਲਓ ਜੀ,
ਕਿਤੇ ਸਿਆਣ ਦੇ ਦੀ ਆ ਪੈ। ਠਹਿਰ ਜਾ, ਠਹਿਰ ਜਾ, ਤੂੰ ਚੁੰਨੀ ਲੈ ਲੈ।
ਠੀਕ ਠੀਕ ਠੀਕ।
ਮਸਾਂ ਦੇਖਣ ਦੇ ਦਿਨ ਆਏ ਆ ਵਿਚਾਰੀ ਦੇ।
ਮਤਲਬ ਹੈ ਵੀ ਚੁੰਨੀ ਲੈ ਲੈਂਦੇ। ਦਾਦੇ ਦੀ ਚੁੰਨੀ ਦੀ ਦਾਦੀ ਤੈਨੂੰ ਚੁੰਨੀ।
ਹਾਂ,
ਇੱਕ ਤਾਂ ਕੈਮਰਾਮੈਨ ਬਾਹਲਾ ਟਾਈਮ ਹੁੰਦਾ।
ਮੈਂ ਦੇ ਰੱਖੀ ਖਾ ਲਾ।
ਚਲੋ ਜੀ, ਇਹ ਖਿੱਚੀ ਗਈ।
ਵੀਡੀਓ ਬਣਾ ਕੇ।
ਹਾਂ।
ਗਗਨ ਆ ਜਾ, ਗਗਨ ਆ ਜਾ।
ਕੁੜੀਆਂ ਨੂੰ ਫੜਾ ਨਾਲ ਕੁੜੀਆਂ ਨੂੰ।
ਹੋਰ ਕੰਚ ਬੈਠੋ।
ਕੁੜੀਆਂ ਨੂੰ ਫੜਾ ਨਾਲ।
ਹੋਰ
ਤੂੰ ਵੀ ਫੜ ਕੁੜੀਏ।
ਅੱਛਾ, ਉਹ ਕੁਰਸੀ ਤੇ
ਕੰਚ ਨੂੰ ਜਗ੍ਹਾ ਨਹੀਂ ਮਿਲੀ ਜਾਂਦੀ। ਕੋਈ ਨਹੀਂ, ਤੇਰੀ ਭਾਬੀ ਦੀ ਬੁੱਕਲ ਜੀ ਬਹਿ ਜਾ।
ਇੱਥੇ ਖੜ ਜਾ।
ਅਸੀਂ ਤਾਂ ਹੀ ਖੜ ਜਾਂਦੀ ਆ।
ਲਓ ਜੀ, ਇਹ ਮੇਰਾ ਸਾਰਾ ਪਰਿਵਾਰ।
ਉੱਧਰ ਖੜੇ ਆ।
ਬਸ ਬਣ ਗਈ। ਲੈ।
ਅਸੀਂ ਤੁਹਾਡੇ ਬਹੁਤ ਹੀ ਬਹੁਤ ਹੀ ਬਹੁਤ ਹੀ ਵੱਡੇ ਫੈਨ ਆ, ਖਾਸ ਕਰਕੇ ਸਾਡੀ ਭਾਬੀ।
ਨਹੀਂ ਨਹੀਂ ਨਹੀਂ, ਐ ਨਹੀਂ ਕਹਿਣਾ। ਹਾਂ, ਕਹਿੰਦੇ ਤੁਹਾਡੇ ਭੈਣ ਨਹੀਂ ਕਿ ਮੇਰੇ ਆ।
ਹੈ ਨਾ?
ਆਏ ਹਾਏ ਹਾਏ।
ਅਸੀਂ ਭਾਬੀ ਦੇ ਫੈਨ ਆ।
ਖਿੱਚਦਾ, ਆਇਓ ਬਾਹਰ ਆਇਓ।
ਹਾਏ, ਉਹ ਰਹਿ ਗਈ।
ਲਓ ਜੀ, ਸੈਲਫੀ ਦੀ ਕੀ ਗੰਗਾ- ਕੀ ਗੱਲ ਕਰਦੇ ਆ ਭਾਬੀ ਤੁਸੀਂ, ਅੱਜ ਤੁਹਾਨੂੰ ਸਾਡੇ ਵਲੌਗ 'ਚ ਹੀ ਪਾ ਦਿੰਦੇ ਆ, ਠੀਕ ਹੈ? ਭਾਬੀ ਹੋਰੀ ਬਹੁਤ ਵਲੌਗ ਦੇਖਦੇ, ਭਾਬੀ ਕਹਿੰਦੇ ਅਸੀਂ ਵਲੌਗ ਜ਼ਰੂਰ ਦੇਖਦੇ।
ਦੇਣੇ ਆ, ਜ਼ਰੂਰ ਦੇਣੇ ਆ, ਸਾਰੇ ਵਲੌਗ ਦੇਣੇ ਆ।
ਨਹੀਂ ਨਹੀਂ, ਅਸੀਂ ਕਿਹੜਾ ਨਹਾਤੇ ਧੋਤੇ, ਮੈਂ ਵੀ ਬਸ ਮੂੰਹ ਧੋ ਕੇ ਪੱਗ ਬੰਨਿਆ ਹੈ। ਹੋਰ ਲਓ ਵੀ ਦੋਸਤੋ, ਇਹ ਆਪਣਾ ਛੋਟਾ ਜਿਹਾ ਪਰਿਵਾਰ ਸੀ ਤੇ ਤੁਸੀਂ ਦੱਸਿਓ ਕਿਵੇਂ ਲੱਗਿਆ ਹਨਾ। ਤੇ ਬਾਕੀ ਧੰਨਵਾਦ ਜੀ ਜਿਹੜੇ ਆਪਣੇ ਵਲੌਗ ਦੇਖਦੇ ਆ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਦਸ ਹਜ਼ਾਰ ਸਬਸਕ੍ਰਾਈਬਰ ਕਰਤੇ ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੇ ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ ਦਾ ਵਲੌਗ ਵੀ ਬਸ ਕੱਲ ਨੂੰ ਪਾ ਦੇਣਾ ਜੀ।